ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਦੋ ਝੋਟੀਆਂ ਵੀਰ ਦੇ ਕੋਲ ਤੇ ਇੱਕ ਵਹਿੜ ਆ, ਬਿਲਕੁਲ ਸੋਏ ਸਵਾਏ ਪਸ਼ੂ ਦਿਖਾਵਾਂਗੇ।
ਹਾਂਜੀ,
ਆਪਾਂ ਪਹੁੰਚੇ ਵੀਰ ਸੋਨੂ ਦੇ ਕੋਲ, ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਇਹ ਤੇ ਮੇਰੀ ਬੋਲਾ ਮੈਂ ਤਾਂ ਵੀਡੀਓ ਬਣਾਉਣੀ ਹੈ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਵਧੀਆ ਚਾਹੀਦਾ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਵੀਰ ਜੀ, ਨਾਮ ਤੇ ਐਡਰੈਸ ਦੱਸਿਓ। ਠੀਕ ਆ ਜੀ, ਫੋਨ ਨੰਬਰ?
ਉਹ ਨਵਾਂ ਸਾਲ
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ, ਅਠਾਨਵੇਂ ਸੱਤ ਸਤਾਹਠ ਛੇ ਡਬਲ ਜ਼ੀਰੋ ਵੀਹ।
ਠੀਕ ਆ ਜੀ, ਕਰੀਏ ਸ਼ੁਰੂਆਤ ਜੀ ਇੱਧਰੋਂ।
ਹਾਂਜੀ, ਕਰੀਏ। ਹਾਂਜੀ,
ਦੱਸਿਓ ਭਾਜੀ ਆ ਪਹਿਲੇ ਨੰਬਰ ਤੇ।
ਇਹਨੂੰ ਭਾਈ ਸੂਈ ਨੂੰ ਵੀਹ ਦੇ ਮਤਲਬ ਪੰਦਰਾਂ ਜਾਂ ਵੀਹ ਦਿਨ ਹੋਏ ਜੀ। ਬੱਚਾ ਮਰ ਗਿਆ ਜੀ।
ਠੀਕ ਹੈ ਜੀ। ਅੱਛਾ ਜੀ।
ਆਪਣੇ ਭੂਸੀ ਬਣਾਈ ਤੇ ਗੱਡੀ ਦਾ ਸਿਰੇ ਮੈਂ ਗੱਡੀ ਦਾ ਤਾਂ ਠਾਂ ਹੋਇਆ ਵਾ ਬਾਈ। ਚਲੋ ਸਿਰੇ ਭੂਸੀ ਛੱਡ ਆਇਆ ਉਹ।
ਠੀਕ ਹੈ ਜੀ।
ਕੀ ਹੈ?
ਠੀਕ ਹੈ ਜੀ, ਬੂਸੀ ਉੱਥੇ ਰਹਿ ਗਈ।
ਤੇ ਭੂਸੀ ਕੋ ਛੱਡ ਆਇਆ ਤੇ ਮੈਂ ਉਹ ਗੱਡੀ ਨੂੰ ਕਹਿਣਾ, ਮੈਂ ਕਿਹਾ ਜੇ ਬਈਆਂ ਮਿਲੀਆਂ ਆਹ ਉਧਰ ਵੀਰ ਜੀ ਭਰਦੀ ਹੈ ਦੁੱਧ ਦਾ ਇਦਾਂ ਹੀ।
ਤੇ ਦੁੱਧ ਕਿੰਨਾ ਜੀ ਹੋਣਾ ਇਹਦੇ ਕੋਲ?
ਸੂਈ ਨੂੰ ਵੀਰ ਜੀ ਪੰਦਰਾਂ ਤੋਂ ਵੀਹ ਦਿਨ ਹੋਏ ਹੋਣਗੇ ਵੱਧ ਤੋਂ ਵੱਧ।
ਠੀਕ।
ਇਦਾਂ ਹੀ ਬਹਿ ਗਏ, ਇਦਾਂ ਝੋਲਣੀ ਸਿਰੇ ਭਾੜਾ ਪਾ ਕੇ ਥੱਲੇ ਮਾਰਿਆ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਚੱਡਾ ਜੂੜਾ ਚੰਗਾ ਆ ਗਿਆ। ਸੂਆ ਭਾਜੀ?
ਸੂਆ ਪਹਿਲਾ
ਲਓ ਜੀ, ਪਹਿਲਾ ਸੂਆ ਸੂਈ ਤੇ ਕੱਦ ਕੁੱਦ ਚੰਗਾ ਵਾ।
ਹਾਂ ਬਾਹਰ।
ਵੀਰ ਜੀ, ਪਰੇ ਕਰ ਲਿਓ ਬਾਲਟੀ ਨੂੰ। ਸੂਈ ਨੂੰ ਕੋਈ ਪੰਦਰਾਂ ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਤੇ ਚੱਡਾ ਚੁੱਡਾ ਚਲੋ ਚੰਗਾ ਵਾ, ਥਣਾਂ ਦਾ ਸਾਈਜ਼ ਗਿਆ ਵੀ ਚੰਗਾ ਵਾ। ਆ ਜਾਓ ਭਾਜੀ, ਆ ਜਾਓ।
ਕੋਈ ਨੀ, ਕੋਈ ਨੀ ਵੀਰ ਜੀ।
ਆਇਆ ਜੀ ਮੈਂ ਤੇ
ਇਹ ਕਿੰਨਾ ਕੁ ਵੀਰ ਜੀ ਕਰ ਜੂਗੀ ਦੁੱਧ?
ਵੀਰ ਜੀ ਹੁਣ ਦੁੱਧ ਹੋਊਗਾ ਅੱਠ ਕਿਲੋ ਹੋਊਗਾ, ਪਰ ਉੱਪਰੇ ਥਾਂ ਜਾ ਕੇ ਘਰ ਸਾਡੀ ਸੱਤ ਕਿਲੋ ਆਪਾਂ ਗਰੰਟੀ ਦੇਵਾਂਗੇ।
ਅੱਛਾ, ਠੀਕ ਹੈ ਜੀ।
ਆਹੋ, ਸਿੱਧੀਆਂ ਗੱਲਾਂ ਆਪਣੀਆਂ। ਨਹੀਂ ਚੋਣ ਵਾਲੀ ਆ, ਉਹ ਆਪਾਂ ਚੋਲਣੀ ਹੁਣ ਕੋਈ ਨਹੀਂ ਬਣਾ ਦੇ।
ਆ ਜਾਓ, ਆ ਜਾਓ, ਪੱਗ ਦਿਖਾਈਏ। ਲਓ ਜੀ, ਵੀਰ ਬਗੀਚਾ ਪਹੁੰਚਿਆ।
ਬੂਸ਼ੀ ਬੂਸ਼ੀ ਗੱਡੀ ਨਾਲ ਲੈਣ ਗਿਆ ਜਿੱਥੇ ਦੇ ਬੰਦੇ ਤਾਂ ਭੁੱਲ ਗਿਆ ਲਿਆਉਂਦਾ, ਤੜਕੇ ਲੱਗਣ ਗਿਆ ਸੀ ਉਹ।
ਅੱਛਾ ਅੱਛਾ,
ਹੁਣੇ ਆਈ ਹੈ ਘੰਟਾ ਕੇ।
ਹੋਰ ਜੱਗੇ ਵੀਰ?
ਚੜ੍ਹਦੀ ਕਲਾ ਜੇ, ਪੱਗ ਬਹੁਤ ਘੈਂਟ ਬੱਧੀ
ਆਹੋ,
ਪੱਗ ਦੇ ਪੂਰੇ ਠੋਕ ਠੋਕ ਲਾਏ ਪੇਜ ਤੇ।
ਹੈ ਨਾ, ਹਨਾ? ਸਹੀ ਗੱਲ, ਬਹੁਤ ਹੀ ਵਧੀਆ ਲੱਗਦੀ ਪੱਗ।
ਹਾਂ,
ਹੋਰ ਠੀਕ ਠਾਕ ਆ?
ਕਿਰਪਾ ਜੀ ਕਿਰਪਾ, ਤੁਸੀਂ ਸੁਣਾਓ?
ਯਾਰ ਕਿਰਪਾ ਹੀ ਚਾਹੀਦੀ ਮੇਰਾ ਵੀਰ।
ਤੇ ਬਾਕੀ ਝੋਟੀ ਸਾਰੀ ਚੰਗੀ
ਤੇ ਕਿੰਨਾ?
ਨਹੀਂ, ਝੋਟੀ ਬਹੁਤ ਚੰਗੀ ਹੈ।
ਜੇ, ਬਾਕੀ ਝੋਟੀ ਕੋਈ ਮਾੜੀ ਝੋਟੀ ਨਹੀਂ, ਸੋਹਣੀ ਝੋਟੀ ਜੇ। ਵੇਖੋ ਆਹ ਵੇਖੋ,
ਲਓ ਜੀ, ਚੱਡਾ ਵੀ ਚੰਗਾ ਵਾ ਤੇ ਪਹਿਲਾ ਸੂਆ,
ਸਾਫ ਬੜੀ ਆ ਤੇ
ਹਾਂ
ਬਿਲਕੁਲ
ਲੈਣੀ ਖਾਣੀ ਆ।
ਹਾਂ ਵੇਖੋ,
ਨਵੀਂ ਅਜੇ ਝੋਟੀ ਆ, ਥਣ ਥੁਣ ਚੰਗਾ ਲੱਗਾ ਗੈਪ ਤੇ, ਤੇ ਅੱਠ ਲੀਟਰ ਜਿਹੜਾ ਮੌਕੇ ਤੇ ਦੁੱਧ ਤਿਆਰ ਆ। ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ। ਤੇ ਕਿੰਨਾ ਕੁ ਵੀਰ ਜੀ ਕਰਨਾ ਮੁੱਲ?
ਆਪਾਂ ਅੱਠ ਨਹੀਂ ਭਾਈ, ਆਪਾਂ ਘੱਟ ਹੀ ਦੱਸਾਂਗੇ, ਅੱਧਾ ਕਿਲੋ
ਠੀਕ ਆ।
ਨਾਲ ਹੀ ਠੀਕ ਆ ਗੱਲ।
ਸੱਤ ਹੀ ਦੱਸਾਂਗੇ, ਠੰਡ ਠੁੰਡਿਆ।
ਬਿਲਕੁਲ ਬਿਲਕੁਲ।
ਲਓ ਜੀ, ਸੱਤ ਲੀਟਰ ਬਿਲਕੁਲ ਗਰੰਟੀ ਵਾਲਾ ਦੁੱਧ ਜੇ। ਤੇ ਕਿੰਨਾ ਕੁ ਮੁੱਲ ਭਾਜੀ?
ਹਾਂ, ਮੁੱਲ ਭਾਈ ਦੇ ਦਈਏ ਸੱਠ ਦੀ,
ਉਹਨੂੰ ਮੁੱਲ ਜਾਇਜ਼ ਹੀ ਕਰਦੀ ਹੈ, ਨਵਾਂ ਸਾਲ ਆ, ਨਵਾਂ ਸਾਲ ਆ ਕਰਦੇ।
ਜਾਇਜ਼ ਕਰ ਦਈਏ। ਨਵੇਂ ਸਾਲ 'ਚ ਆਫਰ ਲਾਵਾਂਗੇ।
ਹਾਂ, ਬਿਲਕੁਲ
ਕਿਹੜੀ ਵੀਡੀਓ ਆਪਾਂ ਪੈਣੀ ਬੰਦ ਹੋ ਗਈ ਆਪਣੀ,
ਹਾਂ, ਨਹੀਂ ਨਹੀਂ,
ਬਿਲਕੁਲ।
ਅਜੇ ਪੈਂਦੀ ਰਹਿਣੀ ਹਜੇ।
ਹਾਂਜੀ ਹਾਂਜੀ।
ਹਾਂ
ਚਲੋ ਕਰਾ ਲਓ ਮਾਨਤਾਨ ਵੀਰ ਜੀ ਫਿਰ।
ਭਾਜੀ, ਹਾਂ ਨਾ ਦੇ ਦਈਏ ਅਠਵੰਜਾ ਦੀ।
ਨਹੀਂ ਕਰ ਦਈਏ ਸੋਹਣੇ ਹਜ਼ਾਰ ਦਾ ਫਿਰ ਹੋਰ ਕਰ ਦਈਏ, ਛਪੰਜਾ ਦੀ ਕਰ ਦਈਏ, ਪੰਜਾ।
ਝੋਟੀ ਚੰਗੀ ਹੈ, ਝੋਟੀ ਸੋਹਣੀ ਬੜੀ ਏ। ਕਿੰਨੇ ਦੀ ਹੈ? ਪੂਰੇ ਪਚਵੰਜਾ ਹਜ਼ਾਰ ਦੀ ਭਾਈ ਝੋਟੀ ਦਵਾਂਗੇ।
ਲਓ ਜੀ,
ਲਓ ਜੀ, ਪਚਵੰਜਾ ਹਜ਼ਾਰ ਦੀ।
ਮੇਰੇ ਘਰ ਵੀਰ ਜੀ ਮੇਰੀ ਇਹੋ ਬੇਨਤੀ ਹੁੰਦੀ ਸਾਰੀਆਂ ਵੀਡੀਓ 'ਚ,
ਚੰਗੀ ਝੋਟੀ ਵੀਰ।
ਹਾਂਜੀ, ਠੀਕ ਹੈ ਜੀ।
ਮੇਰੇ ਘਰ ਕੋਈ ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਜਿਹੜਾ ਕਿਸੇ ਨੂੰ ਮਾੜਾ ਚੰਗਾ ਕਹਿਣਾ ਨਾ ਭਾਜੀ ਇਹ ਮੁੜ ਕੇ ਮਿਲਦੀ ਨਹੀਂ ਜੇ, ਇਹ ਪਸੰਦ
ਸੋਨੂੰ ਵੀਰ,
ਹਾਂਜੀ ਹਾਂਜੀ ਹਾਂਜੀ,
ਦੀ ਨਹੀਂ, ਉਹ ਭਾਈ ਮੈਨੂੰ ਗੱਲਾਂ ਚੰਗੀਆਂ ਲੱਗਦੀਆਂ।
ਸੋਨੂੰ ਵੀਰ, ਮੰਨ ਲਓ ਕਹਿਣ ਦਾ ਭਾਵ ਆ ਵੀ ਜੇ
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂ ਟੋਕਨ ਭਾਜੀ ਇਹਦੀ ਵੀਡੀਓ ਬੱਚੇ ਸਮੇਤ ਵੀ ਬੰਦੇ ਕੋਲ ਹੈਗੀ ਆ, ਸੂਈ ਦੀ ਉਹ ਵੀ ਪਾ ਦਾਂਗੇ ਆਪਾਂ ਜੇ ਕਹੋਗੇ।
ਮੰਨ ਲਓ ਇਹੋ ਜਿਹੀ ਤੋਕੜ ਵੀ ਝੋਟੀ ਹੋਵੇ ਤਾਂ ਸੜ ਦੀ ਲੱਲੀ ਦੀ ਆ। ਹਾਂਜੀ ਹਾਂਜੀ, ਗਰੰਟਡ ਆ ਗਏ।
ਹਾਂ, ਪੰਦਰਾਂ ਤੋਂ ਵੀਹ ਦਿਨ ਹੋਏ ਸੂਈ ਨੂੰ, ਬੱਚੇ
ਕਿੰਨੇ ਚਿਰ ਦੀ ਸੂਈ ਜੇ? ਲਓ ਜੀ, ਪੰਦਰਾਂ ਵੀਹ ਦਿਨ ਹੋ
ਠੀਕ ਹੈ, ਠੀਕ ਹੈ,
ਠੰਡ 'ਚ ਮਰਨ ਬੜੇ ਰਹੇ ਆ।
ਗਏ। ਨਹੀਂ ਮਰ ਗਿਆ ਮੇਰਾ ਚੰਗਾ ਭਲਾ ਕੱਟਾ ਮਰ ਗਿਆ ਮੈਂ ਤਾਂ
ਬਿਲਕੁਲ ਬਿਲਕੁਲ ਜੀ, ਠੰਡ ਬਹੁਤ ਜ਼ਿਆਦਾ ਵਾ।
ਆ ਲੋ, ਆ ਆ
ਅੱਜ।
ਲਓ ਜੀ, ਪਚਵੰਜਾ ਹਜ਼ਾਰ ਦੀ
ਆ
ਹਾਂ, ਨੀਲੀ ਦੋਨਾਂ ਖੜੀ, ਉਹਦਾ ਮਰ ਗਿਆ
ਬਿਲਕੁਲ ਨਾਰਮਲ ਰੇਟ।
ਅੱਛਾ ਅੱਛਾ, ਆ ਵੇਖੋ
ਅੱਜ। ਪ੍ਰੇਮ ਨਹੀਂ ਖੜੀ।
ਲਓ ਜੀ, ਚੱਡਾ ਚੁੱਡਾ ਜਿਹੜਾ ਚੰਗਾ ਵਾ ਕਰਮ ਵਾਲੀ ਦਾ,
ਹਾਂ, ਉਹ ਮਰ ਗਏ
ਗਿਆ
ਲਾਗੇ ਤੋਂ ਚੈੱਕ ਕਰਾ ਦਿੰਨੇ ਆਪਾਂ। ਤੇ ਥਣ ਵੀ ਨੋਕ ਵਾਲਾ ਚੰਗਾ ਲੱਗਾ ਵਾ।
ਆ ਗਾੜੀ ਮਾਰੋ
ਉਹਦਾ ਮਾਮਾ ਲੈਂਦਾ ਹੀ ਕੱਖ ਨਹੀਂ ਉਹਦਾ ਖਾ।
ਤੇ ਇੱਧਰਲੀ ਸਾਈਡ ਤੋਂ ਵੀ ਚੈੱਕ ਕਰਾ ਸਕਦੇ ਆ ਤੁਸੀਂ, ਵੇਖ ਸਕਦੇ ਜੇ ਚੱਡਾ ਚੁੱਡਾ ਜਿਹੜਾ ਬਹੁਤ ਹੀ
ਆ ਵੇਖੋ, ਇੱਧਰ ਵੇਖੋ ਨਹੀਂ, ਇੱਧਰ ਵੇਖੋ।
ਵੇਖੋ, ਟੈਰੀ
ਬਾ ਕਮਾਲ ਦੇ,
ਇਹ
ਖਾਨ ਦਾ ਕੱਪੜਾ ਹੁੰਦਾ ਜਿੱਦਾਂ ਸੋਹਣੇ।
ਕਾਗਜ਼ ਵਾਂਗੂ ਪਤਲੀ ਆ ਚਮੜੀ। ਤੇ ਪਚਵੰਜਾ ਹਜ਼ਾਰ ਦੀ।
ਤੇ ਸਿੰਗੀ ਵੇਖ ਜਗੇ, ਸਿੰਗੀ ਵੇਖ ਝੋਟੀ ਦੀ।
ਸਿੰਘ ਸੁੰਗ ਬਹੁਤ ਬਾ ਕਮਾਲ ਲੱਗਾ, ਰਿੰਗ ਸਿੰਘ ਲੱਗਾ ਵਾ।
ਆਹ ਕਿੱਥੋਂ ਏਡੀ ਵੱਡੀ ਲਿਆਂਦੀ ਰਸ਼ੀਅਨ ਟੈਂਕ
ਇਹ ਸੂਈ ਹੈ ਭਾਈ ਪਰਸੋਂ ਦੀ, ਇਹ ਕੋ ਦਸ ਕਿਲੋ ਘਰ ਵਾਲਿਆਂ ਦੇ ਬੋਲਾ ਵਾ,
ਅੱਛਾ ਜੀ, ਠੀਕ ਆ,
ਬੱਚਾ।
ਪਰ ਮੈਂ ਅੱਠ ਕਿਲੋ ਕਰਕੇ ਦੇਣੀ ਆ ਨਾੜੂ ਨਾਲ ਦੇ ਬੱਚੇ ਦਾ।
ਮ- ਮਗਰ ਕੀ ਆ?
ਠੀਕ ਹੈ, ਠੀਕ ਹੈ ਜੀ।
ਕੱਟੀ
ਫੀਮੇਲ ਕਾਫ ਆ ਗਿਆ ਇਹ ਤੇ ਬਾਈ ਕਹਿੰਦਾ ਘਰ ਵਾਲੇ ਦਸ ਕਹਿੰਦੇ, ਪਰ ਆਪਾਂ ਅੱਠ ਦੀ।
ਬੋਲਾ ਹੀ ਜਾਂਦੀ ਦਸ ਕਿਲੋ, ਪਰ ਮੈਂ ਅੱਠ ਕਿਲੋ ਕਰਕੇ ਦੇਣੀ ਆ, ਆਪਾਂ ਘਰ ਵਾਲੇ ਦੇ ਮਗਰ ਨਹੀਂ ਰੱਖਣਾ।
ਪਰਸੋਂ ਦੀ ਸੂਈ, ਪਰਸੋਂ ਦੀ ਵੀ ਸੂਈ
ਠੀਕ ਹੈ ਜੀ,
ਪਰਸੋਂ ਦੀ ਸੂਈ ਆ, ਇਹ ਧਾਰਾ ਬਣਾਉਣੇ ਬੱਚੇ ਦਾ।
ਆਹ ਨਾਲ ਤੇ
ਠੀਕ ਹੈ, ਠੀਕ ਹੈ। ਲਓ ਜੀ,
ਲਿਆ ਕੱਟੀ ਵੇ,
ਮੈਂ ਕਿਹਾ ਵਾ
ਬਿਲਕੁਲ ਤਾਜੀ ਸੂਈ ਆ।
ਲਿਆਓ।
ਸੂਆ ਕਿੰਨਵਾਂ ਸੂਈ ਭਾਜੀ?
ਸੂਆ ਭਾਈ ਤੀਜਾ ਦੁੱਧ ਭਾਜੀ, ਪਰ ਮੈਂ ਕਹਿੰਦੀ ਚਲੋ ਚੋਈ ਚਵਾਈ ਆ, ਪਰ ਘਰ ਵਾਲਿਆਂ ਦੇ ਬਾਰਾਂ ਬਾਰਾਂ ਕਿਲੋ ਦੁੱਧ ਦਿੰਦੀ ਆ।
ਸੂਆ ਤੀਸਰਾ ਸੂਈ ਜੇ। ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਸਿੰਗਲ ਹੱਡੀ ਜੇ ਤੇ ਵੇਖ ਸਕਦੇ, ਦੁੱਧ ਵਾਲੀਆਂ ਨਿਸ਼ਾਨੀਆਂ ਨਿਸ਼ੂਨੀਆਂ ਕਵਰ ਕਰਦੀ ਆ। ਚੱਡਾ ਇਹਨੂੰ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਆ ਲਿਆਓ, ਆ ਲੋ ਕੱਟੀ ਦਾ ਨਾੜੂ ਨਾ ਜੇ।
ਇਹਦੀ ਆਪਾਂ ਲਾਈਵ ਚਵਾਈ ਵੀਡੀਓ ਦੇ ਵਿੱਚ ਹੀ। ਠੀਕ ਹੈ ਜੀ, ਨਾੜੂ ਬਿਲਕੁਲ ਨਾਲ ਜੇ ਬੱਚੇ ਦਾ, ਵੇਖ ਸਕਦੇ ਹੋ ਤੁਸੀਂ।
ਹਾਂ, ਆ ਮਾਰ ਦੋ, ਵੇਲੋ, ਆ ਵੇਲੋ,
ਹੂੰ
ਹਾਂਜੀ ਹਾਂਜੀ,
ਇਹ ਨਾੜੂ ਨਾਲ ਜਾ
ਨੇ ਨਾੜੂ ਤੇ ਹੀ ਆ ਬੱਚਾ ਤੇ
ਠੀਕ ਹੈ ਜੀ, ਨਾੜੂ ਬਿਲਕੁਲ ਨਾਲ ਜੇ, ਵੇਖ ਸਕਦੇ ਤੁਸੀਂ।
ਬਾਲਟੀ ਲਿਆ ਪਾਣੀ ਪਾ ਗਲਾਸ
ਲੈ ਮੈਂ ਪਾਉਣਾ ਲਿਆ ਚਾਹ ਤੂੰ ਹੋਇਆ।
ਕਿਹਦੇ ਲਿਆ
ਕਿਤੇ ਨਹੀਂ, ਇੱਥੇ ਹੀ ਆ, ਇੱਥੇ ਹੀ ਆ।
ਉਹ ਮੈਂ ਹੀ ਲਿਆ ਉਹਨੂੰ ਮੈਂ ਹੀ
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ ਤੁਹਾਨੂੰ ਥਣਾਂ ਦਾ
ਆ ਲੋ,
ਬੰਦ ਲਿਆ।
ਪਸਮਾ, ਤੇ ਲਾਈਵ ਵੀ ਆਪਾਂ ਵੀਡੀਓ ਦੇ ਵਿੱਚ ਚਵਾ ਵੀ ਦਿਖਾ ਦੇਣਾ ਵਾ।
ਬੰਦ ਕਰ ਦੇ, ਸਰਾਣੇ ਜੀ ਕਰ ਦਿਓ। ਲਿਆਓ ਲਾਗੇ ਲਿਆਓ।
ਚਲੋ ਥਣ ਕੋਈ ਨੀ।
ਵੇਖੋ ਭਾਜੀ ਕਿਤੇ ਮੋਟ ਕੇ ਲੈ ਗਿਆ ਜਿਹੜਾ ਵੀਰ, ਇਹ ਮੁੱਲ ਦਾ ਇਦਾਂ ਦਾ ਕਰਨਾ ਵਾ, ਦੁੱਧ ਚੋਗੇ ਉਹਨੇ ਤੇ ਹੋਣੀ ਉਹਨੇ ਦੀ ਦੇਣੀ ਆਪਾਂ।
ਹਾਂਜੀ, ਅੱਛਾ ਜੀ, ਠੀਕ ਆ, ਠੀਕ ਆ। ਲਓ ਜੀ, ਸੱਜਰ ਵੀ ਉਹਨੇ ਦੀ ਤੇ ਦੁੱਧ ਚੋ ਕੇ ਵੀ ਉਹਨੇ ਦੀ।
ਨਾਲੇ ਮੈਲੇ ਦੁੱਧ ਆਊ, ਦੁੱਧ ਭਾਜੀ ਮੈਂ ਜ਼ਿਆਦਾ ਨਹੀਂ ਤਾਂ ਬਾਰਾਂ ਤੇਰਾਂ ਕਿਲੋ ਭਰੂ ਝੋਟੀ।
ਅੱਛਾ ਜੀ।
ਆ ਵੇਖ ਲਓ।
ਲਓ ਜੀ, ਬਾਲਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਅਗਲੇ ਥਾਂ ਦੀ ਚਵਾਈ ਲੱਗਾ ਵੀਰ ਕਰਨਾ।
ਠੀਕ ਹੈ, ਠੀਕ ਹੈ ਸੋਨੂੰ।
ਲਓ ਜੀ, ਚਵਾਈ ਚੂਈ ਜਿਹੜੀ ਐਨ ਮੋਟਰ ਵਾਲਾ ਹੀ ਹਿਸਾਬ ਕਿਤਾਬ, ਕੋਈ ਭੂਰ ਛੱਟਾ ਨਹੀਂ ਜੇ।
ਲਿਆ ਅਰੇ ਕਰੋ ਆ ਮੈਨੂੰ ਮਾਰ
ਲਓ ਜੀ, ਬਿਲਕੁਲ ਨਰਮ ਚਵਾਈ ਆ ਤੇ ਸ਼ਾਂਤ ਸੁਭਾਅ ਵਾਲੀ ਆ, ਠੰਡੇ ਸੁਭਾਅ ਵਾਲੀ ਆ ਕਰਮ ਵਾਲੀ।
ਤੁਹਾਨੂੰ ਬਾਲਟੀ ਛੱਡ ਕੇ ਚੱਲ ਜਾਂਦਾ ਹੁੰਦਾ ਪਛਾਣ ਹੈ ਨਾ ਸੋਨੇ।
ਹਾਂ ਹਾਂਜੀ,
ਸਾਨੂੰ ਕੱਲ ਕਿੰਨਾ ਟਾਈਮ ਲੱਗਾ ਵੇਖਣ ਲੱਗਿਆ ਝੋਟੀ?
ਮੈਂ ਨਾ ਪਹਿਲੇ ਫੋਨ ਤੇ ਵੇਖ ਗਿਆ ਤੇ
ਅੱਛਾ, ਠੀਕ ਆ।
ਅੱਛਾ ਜੀ, ਚਲੋ ਵਧੀਆ।
ਬੜਾ ਫੋਨ ਆਇਆ।
ਅੱਛਾ,
ਨਹੀਂ ਚੰਗੀ ਝੋਟੀ ਵੀ ਚੰਗੀ।
ਸੋਨੂੰ ਮਾਲ ਲੈਣਾ ਭਾਣਾ ਹੁੰਦਾ, ਲੋਕ ਡਿੱਗਦੇ ਰਹਿੰਦੇ ਆ
ਸਹੀ ਗੱਲ।
ਹਾਂਜੀ ਹਾਂਜੀ ਹਾਂਜੀ। ਮੈਂ
ਕਿ ਨਹੀਂ ਵੀਰ ਜੀ?
ਹੁਣ ਆਪਾਂ ਸੱਜਰ ਮਹੀਂ ਨਾ ਦਸ ਕਿਲੋ ਘਰ ਵਾਲੇ ਦੇ ਦੁੱਧ ਆ, ਪਰ ਆਪਾਂ ਅੱਠ ਕਿਲੋ ਕਰਕੇ ਬੋਲਾ ਦੇਣੀ ਹੈ।
ਹੂੰ ਹੂੰ ਵਿਖਾਇਓ ਗਾੜ, ਗਾੜ ਵੀ ਹੈਗੀ ਡੇਢ ਕਿਲੋ ਵੱਧ ਨਹੀਂ, ਪੌਣੇ
ਨੇ ਵੱਧ ਹੋਣੀ ਹੈ ਗਾੜ, ਆ ਵੇਖੋ
ਲਓ ਜੀ, ਗਾੜ ਦੀ ਵੇਖ ਸਕਦੇ ਜੀ।
ਦੋ ਕਿਲੋ ਹੋਣੀ ਹੈ, ਪੌਣੇ ਦੋ ਕਿਲੋ ਹੋਣੀ
ਗਾੜ ਦੀ ਵੇਲੋ ਮਹੀਂ ਪੱਕੀ ਹੈ। ਆ ਹੁਣ ਮਗਰ ਆ ਗਏ ਵੇਖੋ
ਲਓ ਜੀ, ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਸਕਦੇ ਜੀ, ਐਨ ਮੋਟਰ ਵਾਲਾ ਹਿਸਾਬ ਕਿਤਾਬ ਆ, ਕੋਈ ਭੂਰ ਛੱਟਾ ਨਹੀਂ ਹੈਗਾ। ਸਾਂਭਣ ਵਾਲੀ ਆ, ਚਲੋ ਕੋਈ ਭਰਾ ਸਾਂਭ ਵਾਲਾ ਲਾਈ ਤਾਂ ਦੁੱਧ ਬਾਈ ਕਹਿੰਦਾ ਕਿ ਬਾਰਾਂ ਲੀਟਰ ਕੱਢਦੀ ਰਹੀ ਆ ਕਰਮ ਵਾਲੀ।
ਵੀਰ ਜੀ, ਮੈਰੇ ਦੇ ਆਊ ਮਹੀਂ ਨੂੰ ਖਾ ਕੇ ਲੱਪਾ ਲੁੱਪਾ ਸਿੱਧੀ ਹੋਣੀ ਹੈ।
ਹਾਂਜੀ ਹਾਂਜੀ ਸਰ, ਚਲੋ ਸਾਰੇ ਭਰਾਵਾਂ ਨੂੰ ਪਤਾ ਕਿ ਵੀਹ
ਜੇ ਆ ਜਾਣੀ।
ਜਿਹੜੀ ਆਪਾਂ ਚਵਾਈ ਕਰਾ ਦਿੰਦੇ
ਤੋਂ ਪੱਚੀ
ਹੂੰ
ਨਾ, ਇਹ ਚ ਵੀਰਾਂ ਦਾ ਫਾਇਦਾ ਹੁੰਦਾ, ਅਗਲੇ ਨੂੰ ਪਤਾ ਲੱਗਦਾ ਡੰਗਰ ਚਵਾ ਚੂ ਚੰਗਾ ਪੋਲੀ ਆ,
ਨਹੀਂ ਵੀਰ, ਕਿਸੇ ਦੇ ਨਾ ਲੋ ਹੁਣ ਵੀਰ ਬਹੁਤੇ ਡਰਦੇ, ਪਤਾ ਕਿਉਂ? ਵੀ ਮਿਲੇ ਹੀ ਨਾ ਪਸ਼ੂ,
ਮਿਲੇ ਨਾ।
ਮਿਲੇ ਨਾ।
ਤੇ ਭੈਣਾਂ ਨੇ ਚੋਣਾ ਹੁੰਦਾ ਪਸ਼ੂ,
ਹਾਂਜੀ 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 ਹਾਂਜੀ।
ਹਾਂ
ਕਿਉਂਕਿ ਸਾਨੂੰ ਜਦੋਂ ਅਸੀਂ ਵੀਡੀਓ ਪਾਉਂਦੇ ਇਹ ਪੁੱਛਦੇ ਵੀ ਮਿਲਦੀ ਸਹੀ ਆ, ਸਹੀ ਆ ਨਾ?
ਹੂੰ ਹੂੰ ਹੂੰ
ਚਲ ਦੁੱਧ ਤੇ ਹੁੰਦਾ ਸੇਵਾ ਦਾ,
ਹਾਂ
ਸੇਵਾ ਦਾ।
ਸਹੀ ਭਾਜੀ ਕਿ ਨਹੀਂ?
ਹਾਂਜੀ
ਤੇ ਇੱਕ ਚੋਣ ਚਵਾ ਦਾ ਪਤਾ ਲੱਗ ਜਾਂਦਾ ਵੀ ਕਰੜੀ ਤੇ ਨਹੀਂ ਆ।
ਹਾਂ,
ਬਿਲਕੁਲ ਬਿਲਕੁਲ ਜੀ, ਚਵਾਈ ਚ ਵੀ ਜਿਹੜੀ ਆ ਇੱਕ ਨੰਬਰ ਆ।
ਤੇ ਜਿਹੜਾ ਪਸ਼ੂ ਮੰਨ ਲਓ ਸੀਲ ਆ ਨਾ, ਦੁੱਧ ਦੀ ਗੱਲ ਨਹੀਂ ਹੁੰਦੀ, ਸੀਲ ਪਸ਼ੂ ਦਾ ਵਾਧਾ ਹੁੰਦਾ।
ਹਾਂਜੀ, ਵਾਧਾ ਹੁੰਦਾ, ਸਹੀ ਗੱਲ।
ਕੱਟੀ ਮਗਰ ਇਹਦੇ।
ਅੱਛਾ,
ਆ ਵੀ ਡਬਲ ਫਾਇਦਾ ਹਨਾ, ਚਲੋ ਸਾਂਭ ਲੂਗਾ ਤੇ ਚੰਗੀ ਸੀਮਨ ਦੀ ਹੈਗੀ,
ਨਹੀਂ ਚਵਾਈ ਵਾ।
ਜਿਹੜਾ ਵੀਰ ਜੀ ਇੱਥੋਂ ਡੰਗਰ ਲੈਣਾ ਉਹਦਾ ਫਾਇਦਾ ਹੀ ਫਾਇਦਾ ਵਾ,
ਜੈਡ ਬਲੈਕ। ਹਾਂਜੀ।
ਹੂੰ
ਭਾਵੇਂ ਬੱਚੇ ਮਰੇ ਤੋਂ ਬਿਨਾਂ ਲੈ ਜੇ ਤੇ
ਅੱਛਾ ਜੀ।
ਜਿਹੜਾ ਇੱਥੋਂ ਲੈ,
ਭਾਵੇਂ ਬੱਚੇ ਆ ਚੱਲ ਜੇ, ਭਾਵੇਂ ਤੋਕੜ ਗੱਭਣ ਚੱਲ ਜੇ, ਉਹਨੂੰ ਫਾਇਦਾ ਹੀ ਫਾਇਦਾ ਆ।
ਅੱਛਾ ਜੀ।
ਜਿਹੜਾ ਸੋਨੂ ਵੀਰ ਕੋਲ ਲੈ ਗਿਆ ਉਹਦਾ ਘਰ ਭਰ ਜਾਂਦਾ,
ਹਾਂ,
ਬਿਲਕੁਲ ਸਹੀ ਗੱਲ ਹੈ,
ਇਹ ਗੱਲ ਪੱਕੀ ਆ। ਨਹੀਂ ਸੋਨੂੰ ਮਜ਼ਾਕ ਨਹੀਂ ਆ, ਸੱਚੀ ਗੱਲ ਵੀ।
ਉਹਦਾ ਫਾਇਦਾ ਹੀ ਫਾਇਦਾ।
ਇਹ ਵੀਰ ਬੜੇ ਮੈਨੂੰ ਫੋਨ ਆਉਂਦੇ ਆ, ਤੇ ਸੋਨੂ ਵੀਰ ਕੋ ਜਦੋਂ ਮਾਲ ਖੜਦੇ ਨਾ ਲੋਕ, ਚਲੋ ਇੱਕ ਸਿਫਤ ਇਹਦੀ ਹੈਗੀ ਵੀ ਇਹਦੇ ਰੇਟ
ਕਿਉਂਕਿ ਭਾਅ ਦੇ ਨਾਲ ਚੱਲ ਪਸ਼ੂ ਹੁੰਦੇ ਆ ਇੱਕ ਵੀਰ ਦੇ ਕੋਲ। ਹਾਂਜੀ।
ਐ ਬੜੀ ਉਹਨਾਂ ਨੇ।
ਬਿਲਕੁਲ ਜਾਇਜ਼ ਆ।
ਠੀਕ ਹੈ ਠੀਕ ਹੈ।
ਹੈ ਸੋਨੇ,
ਹਾਂ
ਲਓ ਜੀ, ਅੱਠ ਲੀਟਰ ਦੀ ਬਾਲਟੀ ਆ।
ਇਹੋ ਜਿਹੀ ਕਿਸੇ ਹੋਰ ਅੱਡੇ ਤੇ ਮੈਂ ਹੀ ਹੋਵੇ ਨਾ ਤੇ ਉਹਨੇ ਕਹਿਣਾ ਅੱਸੀ ਹਜ਼ਾਰ ਦੀ ਦੇਣੀ ਆ, ਕਿ ਨਹੀਂ ਵੀਰ ਜੀ?
ਹਾਂਜੀ।
ਸਹੀ ਗੱਲ ਜੀ।
ਹਾਂ,
ਛ- ਛੱਡ ਦਈਏ ਬੱਚੇ ਨੂੰ।
ਛੱਡ ਦੋ ਛੱਡ ਦੋ ਛੱਡ।
ਛੱਡ ਦੋ, ਛੱਡ ਦੇ ਬੱਚੇ ਨੂੰ, ਜ਼ਰੂਰ ਛੱਡੋ।
ਲਓ ਜੀ, ਬਾਲਟੀ ਜਿਹੜੀ ਐਨ ਕੰਢਿਓ ਕੰਢੀ ਤੁਸੀਂ ਵੇਖ ਸਕਦੇ ਜੇ।
ਆਪਾਂ ਵੀ ਜੀ ਅੱਠ ਕਿਲੋ ਕਰਕੇ ਦੇਣੀ ਆ, ਆਪਾਂ ਵੱਧ ਨਹੀਂ ਕਹਿਣਾ।
ਅੱਛਾ ਜੀ, ਠੀਕ ਹੈ ਠੀਕ
ਨਹੀਂ ਠੀਕ ਆ।
ਘਰ ਵਾਲੇ ਭਾਵੇਂ ਦਸ ਕਹਿਣ, ਜੋ ਮਰਜ਼ੀ ਕਹਿਣ, ਮੈਂ ਦਸ ਕਿਲੋ ਵਾਲਾ ਸਿੰਗਲ ਹੱਡੀ ਏ।
ਹੈ ਠੀਕ ਹੈ। ਹਾਂਜੀ ਹਾਂਜੀ।
ਆ ਵੇ ਲੋ, ਹੁਣ ਮੇਰਾ ਵੀਰ ਆਵੇ, ਨੁਚੜੀ ਪਈ ਏ ਮਹੀਂ ਵੇ ਲੋ।
ਆ ਮੇਰੇ ਹਿਸਾਬ ਨਾਲ ਘੱਟੋ ਘੱਟ ਸਾਢੇ ਚਾਰ ਪੰਜ ਕਿਲੋ ਹੋਊ,
ਬਿਲਕੁਲ ਜੀ, ਵੇਖ ਸਕਦੇ ਨੁੱਚੜੀ
ਆ ਪੰਜ ਕਿਲੋ ਚਾਰ ਕਿਲੋ।
ਪੰਜ ਕਿਲੋ ਹੈਗਾ।
ਹੈਗਾ ਹੈਗਾ ਦੁੱਧ
ਤੂੰ
ਹਾਂ,
ਹੈਗਾ, ਸਹੀ ਗੱਲ ਹੈ।
ਰੱਖ ਦੀ ਗੱਲ
ਰਾਜ ਇਧਰ ਆ ਲੋ।
ਇਹ ਕਿੰਨਾ ਕੁ ਵੀਰ ਜੀ ਮੁੱਲ ਇਹਦਾ ਫਿਰ?
ਮੁੱਲ ਵੀ ਜੀ ਛੋਟਾ ਹੀ ਕਰਨਾ ਹੈ, ਇਹ ਨਹੀਂ ਆਪਾਂ ਦੁੱਧ ਕੋ ਅੱਠ ਕਿਲੋ ਆ ਤਾਜੀ ਸੂਈ ਨਾੜੂ ਦੇ ਆਪਾਂ ਵੱਧ ਕਰਨਾ ਹੈ।
ਕਿੰਨਾ ਕੁ ਜੇ? ਹਾਂਜੀ।
ਹਾਂ ਨਾ ਦੇ ਦਈਏ ਪੈਂਹਠ ਦੀ।
ਕਰ ਦਈਏ,
ਚਲੋ ਵੀਰ ਬਗੀਚੇ ਨੇ ਕਰਾ ਦੇਣਾ ਹਰਾ ਮਾਨ ਤਾਂ ਕਰਾ ਦਈਏ ਭਾਜੀ।
ਦੱਸੋ
ਬਹੁਤਾ ਨਾ ਕਹੀਏ ਭਰਾ ਇੱਕ ਕਹਿੰਦੇ ਵੀ ਮੁੱਲ ਹੀ ਲਿਆਂਦੀ ਆ।
ਦੱਸੋ, ਦੱਸ ਦਿਓ ਤੁਸੀਂ
ਸੋਨੇ ਇੱਕੋ ਗੱਲ ਕਰਦਾ ਵੀਰ,
ਹਾਂਜੀ ਹਾਂਜੀ
ਕਰ ਦਿਓ।
ਬਾਹਰ ਦੀ ਦੇ ਦਈਏ।
ਠੀਕ ਹੈ ਠੀਕ ਹੈ।
ਹੈਂ ਠੀਕ ਆ। ਆਹੋ
ਜੇ ਜੋੜਾ ਹੀ ਕੋਈ ਲਊ ਨਾ,
ਹਾਂ,
ਹਾਂਜੀ।
ਆਪਾਂ ਇੱਕ ਪੰਦਰਾਂ ਨੂੰ ਦੇ ਦਾਂਗੇ।
ਜੋੜਾ ਜੀ।
ਇੱਕ ਪੰਦਰਾਂ ਦਾ।
ਹਾਂ, ਹੁਣ ਉਹ ਕਹਿੰਦਾ ਮੁੱਲ ਕਿੰਨਾ ਪਾਇਆ ਆਪਾਂ?
ਅੱਛਾ, ਉਹਦਾ ਆਪਾਂ ਪਾਇਆ ਸੀ ਮੰਨ ਲਓ ਪਚਵੰਜਾ, ਪਚਵੰਜਾ ਤੇ ਬਾਰਾਂ ਤੇ ਹਾਂ ਸਤਾਰਾਂ ਬਣਦਾ।
ਪਚਵੰਜਾ, ਸਤਾਰਾਂ, ਇੱਕ ਪੰਦਰਾਂ ਦੇ ਦਾਂਗੇ।
ਇੱਕ ਪੰਦਰਾਂ ਤੇ ਜੇ ਕੋਈ ਬਹੁਤਾ ਭੈਣ ਭਰਾ ਜ਼ੋਰ ਲਾਊ ਤੇ ਸੋਨੂੰ ਮੇਰਾ ਵੀਰ ਚੌਦਾਂ ਦਾ ਹੀ ਦੇ ਦੂਗਾ ਜੋੜਾ।
ਹਾਂ,
ਠੀਕ ਹੈ ਠੀਕ ਹੈ।
ਚੌਦਾਂ, ਇੱਕ ਜੱਗੇ ਨੂੰ ਹੋਰ ਮਾਨ, ਤੇਰਾਂ ਹੀ ਤੇਰਾਂ ਤੋਲ ਦੇਣੀ ਅੱਜ,
ਤੇਰਾਂ ਦਾ। ਲਓ ਜੀ, ਇੱਕ ਤੇਰਾਂ ਦੇ
ਤੇਰਾਂ ਤੇਰਾਂ ਹੀ ਤੋਲ ਦੇਣੀ ਜੀ। ਲਓ ਜੀ,
ਇੱਕ ਤੇਰਾਂ ਦਾ ਜੋੜਾ ਹੀ ਦੇਣਾ
ਵਿੱਚ
ਜੋੜ ਦੇ ਦੇਣਾ ਜੀ।
ਜੀ।
ਠੀਕ ਹੈ, ਠੀਕ ਹੈ। ਲਓ ਜੀ।
ਇਹ ਦੁੱਧ ਦੋ ਮਈਆਂ ਦੋ ਡੰਗਰਾਂ ਦਾ ਦੁੱਧ, ਪਰ ਕੱਲੀ ਇਹ ਹੋਣੀ ਹੈ ਬਾਹਰ ਦੀ।
ਹਾਂਜੀ।
ਹੂੰ
ਗੱਲ ਭਾਈ ਕੀਤੀ
ਠੀਕ ਆ।
ਨਹੀਂ, ਹਾਂ ਹਾਂ, ਸਹੀ ਆ, ਸਹੀ ਆ।
ਚੰਗੀ ਹੁੰਦੀ ਆ।
ਉਹ
ਮੁੜ ਕੇ
ਹਾਂਜੀ ਹਾਂਜੀ।
ਵੀ ਉਦਾਂ ਪਚਵੰਜਾ ਦੀ ਨਹੀਂ ਆ ਜੇ ਜੋੜਾ ਲਵੇ,
ਮੈਂ ਹਾਂ, ਉਹ ਵੀ ਪਚਵੰਜਾ ਦੀ, ਇਹ ਬਾਹਰ ਦੀ ਕੱਲੀ ਕੱਲੀ
ਠੀਕ ਆ, ਠੀਕ। ਅੱਛਾ ਜੀ।
ਜੇ ਜੋੜਾ ਲਵੇ।
ਜੋੜਾ ਲਓ ਫਿਰ ਇੱਕ ਤੇਰਾਂ ਦਾ।
ਹਾਂ, ਫੇਰ ਪਤਾ ਕਿੰਨੇ ਕਿੰਨੇ ਚ ਪੈਣੀ ਆ?
ਠੀਕ ਹੈ।
ਫੇਰ ਛਪੰਜਾ, ਸਾਢੇ ਛਪੰਜਾ, ਛਪੰਜਾ ਜੀ ਮੁਫਤ ਵਾਲਾ ਭਾਈ ਆ।
ਹਾਂ ਬਸ
ਲਓ ਜੀ, ਉਹਨੇ ਦੀ ਇੱਕ ਆਉਂਦੀ ਜਿੰਨੇ ਦੀਆਂ ਦੋ ਦੇ ਦੇ ਲੱਗਾ ਵੀਰ।
ਮੁੱਲ ਵੇਖ ਲਓ ਕੀ ਕੀਤੇ ਅੱਜ। ਤੇ ਕੱਲੀ ਨਾ ਕੋਈ ਕਵੇ ਮੇਰਾ ਵੀ ਛਪੰਜਾ ਹੀ ਦੇ ਦੇਣੀ ਹੈ, ਇਹ ਨਹੀਂ ਕੰਮ ਹੋਣਾ।
ਨਾ ਨਾ ਨਾ, ਕੱਲੀ ਵੀਰ ਨੇ ਬਾੜ ਦੀ ਦੇਣੀ ਜੇ, ਠੀਕ ਹੈ ਨਾ?
ਕੱਲੀ ਬਾਹਰ ਦੀ ਉਹਦਾ ਦੋ ਸੌ ਨਾਲ ਲਾ ਕੇ ਤੇ ਇੱਕ ਤੇਰਾਂ ਦਾ।
ਬਸ ਇੱਕ ਹੁਣ ਕੱਲ ਸੋਨੂੰ ਵੀਰ ਉਹ ਝੋਟੀ ਤੁਸੀਂ
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂਜੀ ਹਾਂਜੀ, ਦੋ ਹਜ਼ਾਰ ਵੱਧ ਦਿੰਦੇ ਆ।
ਠਾੜ ਦੀ ਪਾਈ ਨਾ, ਤੇ ਵੀਰ ਤੈਨੂੰ ਮੁਨਾਫਾ ਵੀ ਸਾਡੇ ਸਾਹਮਣੇ ਦਿੰਦੇ ਵੀ ਅਸੀਂ ਦੋ ਹਜ਼ਾਰ ਵੱਧ ਵੀ ਦੇ ਦਿੰਦੇ ਆ, ਪਰ ਚਲੋ ਪਸ਼ੂ ਵੇਚਿਆ ਹਨਾ ਵੀਰ।
ਬਿਲਕੁਲ ਬਿਲਕੁਲ ਸਹੀ ਹੈ।
ਹਾਂ, ਵਹਿੜ ਪਾਉਣੀ ਆ।
ਤੇ ਵੀਰ ਜੀ ਵੈੜ ਪਾਉਣੀ ਜੇ? ਠੀਕ ਹੈ ਜੀ, ਤੀਸਰੇ ਨੰਬਰ ਤੇ ਵੈੜ ਆ ਗਈ ਜੀ। ਦੱਸਿਓ ਭਾਜੀ ਇਹਦੇ ਬਾਰੇ।
ਇਹ ਭਾਈ ਸੂਈ ਜਾਵੇ ਬੱਚਾ ਦਾ।
ਠੀਕ ਹੈ ਜੀ।
ਹਾਂ, ਸੂਈ ਨੂੰ ਕੋਈ ਅੱਜ ਕੋਈ ਪੰਦਰਾਂ ਵੀਹ ਦਿਨ ਹੋ ਹੀ ਗਏ ਨੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਅੱਛਾ ਜੀ।
ਹਾਂ, ਬੱਚਾ ਉਹਨਾਂ ਗਿਆ ਭਾਈ, ਇਦਾਂ ਬਾਲਟੀ ਦੁੱਧ ਪਾਉਂਦੇ, ਬੱਚਾ ਬਾਟੇ ਹੀ ਗਿਆ।
ਠੀਕ
ਪਰ ਥੱਲੇ ਛੱਡ ਦੋ, ਭਾਵੇਂ ਇਦਾਂ ਬਾਲਟੀ ਦੁੱਧ ਪਾਉਣਾ ਹੋਵੇ, ਇਦਾਂ ਬਾਲਟਾ ਕਿੱਥੇ ਆ, ਇਦਾਂ ਦੱਸਿਆ ਚੰਗਾ ਨਾ ਹੋਵੇ, ਇਦਾਂ ਬਾਲਟਾ ਆਪਾਂ ਗਾਲੀ ਕਰ ਦੇਣਾ ਹੋਵੇ, ਇਦਾਂ ਪੀ ਲਈਦਾ ਬਾਲਟੀ ਦੇ ਹੋਵੇ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਠੀਕ ਹੈ।
ਅੱਛਾ, ਨਹੀਂ ਕੋਈ ਨਹੀਂ, ਵਧੀਆ ਗੱਲ ਆ।
ਲਓ ਜੀ, ਬਾਲਟੇ ਦੇ ਵਿੱਚ ਹੀ ਦੁੱਧ ਪੀ ਲੈਂਦਾ।
ਉਹਨਾਂ ਤੇ ਆ ਬਾਲਟੀ ਆ, ਆਪਾਂ ਤੁਹਾਨੂੰ ਮਾੜਾ ਪਾ ਕੇ ਵੀ ਦੱਸਦੇ ਥੋੜਾ ਦੁੱਧ ਬੱਚਾ ਜੀ।
ਨਹੀਂ, ਬਿਲਕੁਲ ਬਿਲਕੁਲ ਸਹੀ ਹੈ। ਬੱਚਾ ਜੀ ਭਾਜੀ?
ਆਹੋ ਹਾਂ, ਆ ਵੇ ਲੋ, ਇਦਾਂ ਹੀ ਪੀਂਦਾ ਭਰਾ ਆਵੇ, ਇਦਾਂ ਨਾ
ਬੜਾ ਹਿਸਾਬ ਦਾ ਆ ਵੇ,
ਲਓ ਜੀ,
ਬਾਟੇ ਦੇ ਦੁੱਧ ਪਾਉਂਦਾ ਹੋਵੇ।
ਆ ਵੇ,
ਬਾਲਟੇ ਦੇ ਵਿੱਚ ਹੀ ਗਜਾਇਆ ਜੀ ਉਹਨਾਂ ਦੇ। ਬਿਲਕੁਲ ਸਹੀ ਗੱਲ ਆ, ਪੀਣ ਦਿਆ ਜੇ।
ਵੇਖੋ ਸੋਨੂ ਦੇ ਕੰਮ।
ਹਾਂ, ਨਹੀਂ ਨਹੀਂ, ਗੱਲਾਂ ਦੱਸੀਆਂ ਚੰਗੀਆਂ, ਫਿਰ ਕੋਈ ਵੀ ਥੱਲੇ ਛੱਡੇ ਮੁੜ ਕੇ ਕਹਿ ਲੈ ਗਈ, ਅਸੀਂ ਉਹਨਾਂ ਨੇ ਛੱਡਿਆ ਨਾ ਆਪਾਂ ਛੱਡਿਆ ਜੀ।
ਨਹੀਂ, ਸਿਆਣੀ ਗੱਲ ਹੈ। ਹਾਂ, ਬੱਚਾ ਹਨਾ।
ਬੱਚਾ
ਠੀਕ ਆ ਜੀ, ਮੇਲ ਕਾਫ ਜੇ ਇਹਦੇ ਪਿੱਛੇ। ਕਿੰਨਾ ਦੁੱਧ ਭਾਜੀ ਇਹਦੇ ਕੋਲ?
ਦੁੱਧ ਵੀ ਜੀ ਦਸ ਕਿਲੋ ਹੋਊਗਾ, ਆਪਾਂ ਨੌ ਕਿਲੋ ਕਰਕੇ ਦੇਣੀ ਹੈ।
ਅੱਛਾ ਜੀ।
ਬਿਲਕੁਲ।
ਠੀਕ ਹੈ, ਠੀਕ ਹੈ, ਠੀਕ।
ਦੁੱਧ ਵੱਛੀ ਕਰੂਗੀ ਪੰਦਰਾਂ ਸੋਲਾਂ ਕਿਲੋ।
ਅੱਛਾ ਜੀ।
ਹਾਂ, ਸੂਆ ਪਹਿਲਾਂ ਨੀ, ਦੂਜੇ ਸੂਏ ਹੋਣੀ ਹੈ।
ਕਿੰਨਵਾਂ ਸੂਆ?
ਦੂਜਾ ਸੂਆ
ਅਜੇ ਹੁਣ ਵੀ ਚੱਲਦਾ ਹੈ ਮਗਰ।
ਠੀਕ ਹੈ, ਦੂਜਾ ਸੂਆ। ਇਹਦੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ, ਵੇਖ ਸਕਦੇ ਤੁਸੀਂ ਫਾਰਮ ਵਾਲੀ ਹਿਸਾਬ ਨਾਲ ਵਹਿੜਿਆ, ਸਾਂਭਣ ਵਾਲੀ ਆ। ਚਲੋ ਕੋਈ ਸਾਂਭ ਵਾਲਾ ਭਰਾ ਲਈ ਤਾਂ ਦੁੱਧ ਜਿਹੜਾ ਗਾਵਾਂ ਦੇ ਥੱਲੇ ਜਿੰਨਾ ਪਾਈਏ ਉਨਾ ਹੀ ਕੱਢੇ।
ਹਾਂ ਹਾਂ,
ਰੇਟ ਇਹਦਾ ਵੀ ਜਾਇਜ਼ ਹੈ।
ਰੇਟ ਦੇ ਵਿੱਚ ਆਏ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਰੇਟ ਇਹਦਾ ਵੀ ਬਾਈ ਕਹਿੰਦਾ ਕਿ ਬਿਲਕੁਲ ਜਾਇਜ਼ ਆ।
ਹੁਣ ਥਾਨ ਬੜਾ ਕਰਦੀ ਵੀਰ।
ਮੈਂ ਤਾਂ ਕਾਹਨੂੰ ਗੱਲਾਂ ਕਰਦੇ ਜੀ, ਬਾਕੀ ਆ ਸਾਰੀ ਐ ਵਧੀਆ
ਅੱਛਾ, ਹੂੰ
ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਵੀ ਚੰਗੀਆਂ।
ਟੌਪ ਦੀ ਆ। ਡੰਗਰ ਲਿਬੜੇ ਲਿਬੜੇ ਨਵਾਏ ਨੂੰ ਵੀ ਠੰਡ ਬੜੀ ਆ।
ਥਾਨ ਬਹੁਤ ਜ਼ਿਆਦਾ।
ਹਾਂ,
ਲਓ ਜੀ, ਲਾਗੇ ਤੋਂ ਵੀ ਚੈੱਕ ਕਰਾ ਦਿੰਦੇ ਆਪਾਂ ਥਣ ਥੁਣ ਤੁਹਾਨੂੰ। ਐਨ ਗੁਲਾਬੀ ਥਣ ਆ ਤੇ ਵੇਖ ਸਕਦੇ ਇੱਧਰਲੀ ਸਾਈਡ ਤੋਂ। ਕਿੰਨਾ ਮੁੱਲ ਵੀਰ ਜੀ ਇਹਦਾ?
ਦੁੱਧ ਵੀ ਜੀ ਹੋਊਗਾ ਦਸ ਕਿਲੋ, ਆਪਣੀ ਨੌ ਕਿਲੋ ਦੀ ਗਰੰਟੀ ਜੇ।
ਅੱਛਾ ਜੀ।
ਹਾਂ,
ਠੀਕ ਆ।
ਬੱਚਾ ਭਾਵੇਂ ਥੱਲੇ ਵੀ ਛੱਡ ਲਓ ਤੇ ਭਾਵੇਂ ਨਹੀਂ ਵੀ ਛੱਡੋ, ਆਪਾਂ ਬੱਚਾ
ਅੱਛਾ ਜੀ।
ਨਹੀਂ
ਥੱਲੇ ਵੀ ਛੱਡਦੇ ਨਹੀਂ, ਬੱਚਾ ਥੱਲੇ ਨਹੀਂ ਛੱਡਦੇ, ਥੱਲੇ ਵੀ ਛੱਡਦੇ, ਪਰ ਅਸੀਂ ਉਹਦਾ ਬਾਟੇ ਜੋ ਬੰਦੇ ਦੁੱਧ ਪਿਉਂਦੇ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਹਾਂ, ਗੱਲ ਦੱਸੀ ਭਾਈ ਚੰਗੀ ਹੁੰਦੀ ਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਇਹ ਹਾਂ ਨਾ ਦੇ ਦਈਏ ਛੱਤੀ ਹਜ਼ਾਰ ਦੀ ਵੱਛੀ।
ਕਰਾ ਕਰ ਦਈਏ ਵੀਰ ਜੀ ਮਾਨਤਾਨ।
ਵੱਛੀ ਚੰਗੀ ਜੇ, ਬਰੀਡ ਚੰਗੀ ਜੇ।
ਨਹੀਂ ਆਇਆ ਚੰਗੀ, ਕੱਦ ਕੁੱਦ ਵੀ
ਨਹੀਂ, ਬਰੀਡ ਬੜੀ ਵੱਡੀ
ਆਹ ਵੱਡੀ ਵੱਛੀ ਵੇਲੋ।
ਬਹੁਤ ਤਗੜਾ ਵਾ।
ਕਰ ਦਈਏ ਥੋੜਾ ਜਿਹਾ ਜਾਇਜ਼ ਹੈ, ਚੌਂਤੀ ਦੀ ਦੇ ਦਈਏ, ਚੌਂਤੀ ਦੀ।
ਦੱਸ ਦੋ ਤੁਸੀਂ ਭਾਜੀ, ਦੱਸ ਦੋ। ਹਾਂਜੀ, ਪੂਰੇ ਤੇਤੀ ਹਜ਼ਾਰ ਦੀ ਵੱਛੀ ਦਵਾਂਗੇ, ਬਸ ਛੋੜ ਹੀ ਹੋਣੀ ਇੱਥੇ ਸੌ ਰੁਪਈਆ।
ਲਓ ਜੀ, ਤੇਤੀ ਸੌ ਰੁਪਇਆ ਛੋੜੀ ਆ, ਪਰ
ਠੀਕ ਹੈ। ਲਓ ਜੀ, ਤੇਤੀ ਹਜ਼ਾਰ ਦੀ ਸੱਜਰ
ਤੇਤੀ ਹਜ਼ਾਰ
ਵੱਛੀ ਤੇਤੀ ਦੀ ਆ ਨਾ ਕੋਈ ਲੈ।
ਸੂਈ।
ਆ ਵੇਲੋ, ਇਹਨਾਂ ਵੀਰ ਕਵੇ ਸਾਰੀ ਮਹੀਂ ਚੂਸ ਗਏ ਬੱਚਾ ਕਟਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜਿਹੜੇ ਨਾਰਮਲ ਰੇਟ ਕਰਤੇ ਆ ਵੀਰ ਨੇ ਤੇ ਪਸ਼ੂ ਚੰਗੇ ਆ ਵੀਰ ਦੇ ਕੋਲ।
ਆਲੇ ਬੰਨ ਫੜੇ
ਜਾਂ ਵੇਖ ਸਕਦੇ ਬਿਲਕੁਲ ਤਾਜ਼ਾ ਬੱਚਾ ਜੇ ਨਾੜੂ ਤੇ ਆ।
ਉਹ ਮਗਲਾ ਸਾ ਪਿਆ ਮੜਾ
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਮਗਲਾ ਮਗਲਾ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਹਾਂ।